ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ? ਕਈ ਲੋਕ ਇਹ ਕਹਿ ਰਹੇ ਹੈ ਕਿ ਬੀਬੀ ਕੰਗਨਾ ਰਣੌਤ ਦੀ ਬਿਆਨਬਾਜ਼ੀ ਸਿਰਫ ਆਪਣੇ ਪ੍ਰਚਾਰ ਦੇ ਲਈ ਕੀਤਾ ਜਾ ਰਿਹਾ ਸਭ ਕੁਝ, ਜੋ ਵੀ ਉਹ ਵਿਵਾਦਿਤ ਬੋਲ ਰਹੀ ਹੈ। ਪਰ ਦੂਜਾ ਪਾਸਾ ਇੱਕ ਇਹ ਵੀ ਹੈ ਕਿ ਕਿੰਨੀ ਕੁ ਦੇਰ ਬੋਲਣ ਦਿੱਤਾ ਜਾਵੇ, ਰਿਐਕਸ਼ਨ ਤਾਂ ਦੇਣਾ ਹੀ ਪਵੇਗਾ। ਤੁਸੀਂ ਕੀ ਸਮਝਦੇ ਹੋ?
ਦੇਖੋ, ਜਿਹੜੇ ਮਤਲਬ ਇਹ ਫਿਲਮ ਸਟਾਰ ਹੁੰਦੇ ਨੇ ਜਾਂ ਕੋਈ ਗਾਉਣ ਵਾਲਾ ਹੁੰਦਾ, ਕੋਈ ਵੀ ਹੁੰਦਾ, ਇਹ ਹਮੇਸ਼ਾ ਵਾਸਤੇ ਵਿੰਗੀ ਟੇਢੀ ਗੱਲ ਕਹਿ ਕੇ ਆਪਦੀ ਮਸ਼ਹੂਰੀ ਕਰਾਉਂਦਾ ਹੁੰਦਾ।
ਜੀ। ਜੀ। ਜੀ।
ਮਤਲਬ ਜਿਵੇਂ ਪਹਿਲਾਂ ਵੀ ਇਹਨੇ ਹਵਾਈ ਅੱਡੇ ਦੇ ਉੱਤੇ ਉੱਤੋਂ ਕੁੜੀ ਨੂੰ ਮੰਦਾ ਚੰਗਾ ਬੋਲਿਆ, ਤੋਂ ਕੁੜੀ ਤੋਂ ਮਾੜਾ ਮੋਟਾ ਕੁਛ ਕਿਹਾ ਗਿਆ।
ਜੀ। ਜੀ।
ਇਹ ਤਾਂ ਇੱਕ ਤਰ੍ਹਾਂ ਦੀ ਸਰਵੇ ਨੇ ਮੈਂ ਕਹਿੰਦੀ ਬੇਇੱਜ਼ਤੀ ਹੋ ਜੇ ਵੀ ਸਾਡੀ ਮਸ਼ਹੂਰੀ ਹੋਵੇ, ਕਿੰਨਾ ਕੁ ਲੋਕਾਂ 'ਚ ਚਰਚਿਤ ਬਣਦੀ ਹੈ।
ਜੀ।
ਹੁਣ ਜਿੰਨਾ ਜ਼ਿਆਦਾ ਚਰਚਿਤ ਬਣੂ, ਇਹ ਜਿਹੜੀ ਫਿਲਮ ਬਣਾਈ ਹੈ, ਚਾਹੇ ਤੁਸੀਂ ਸਿੱਖ ਕੌਮ ਇਹਦਾ ਇਤਰਾਜ਼ ਕਰੀ ਵੀ ਨਹੀਂ ਚੱਲਣ ਦੇਣੀ।
ਜੀ। ਜੀ।
ਫਿਲਮਾਂ ਸਰਕਾਰਾਂ ਚਲਾਉਂਦੀਆਂ, ਪਰ ਫਿਰ ਇੱਕ ਬੰਦਾ ਦੇਖਣ ਜਾਂਦਾ, ਉਹ ਫਿਲਮ ਦੇ ਵਿੱਚ ਹੈ ਕੀ ਜੇ ਉਹ ਚਰਚਿਤ ਹੈ।
ਜੀ। ਜੀ।
ਜੇ ਉਹ ਚਰਚਿਤ ਨਹੀਂ ਹੈਗੀ, ਫਿਰ ਉਹਨੂੰ ਕੋਈ ਦੇਖਣ ਨਹੀਂ ਜਾਣਦਾ।
ਜੀ।
ਠੀਕ ਹੈ, ਇੱਕ ਤਾਂ ਗੱਲ ਮੈਂ ਇਹ ਕਹਿਣੀ ਚਾਹੁੰਦਾ, ਇੱਕ ਹੁੰਦਾ ਮਦਾਰੀ, ਮਦਾਰੀ ਕੋਲ ਇੱਕ ਬਾਂਦਰ ਹੁੰਦਾ, ਇੱਕ ਬਾਂਦਰੀ ਹੁੰਦੀ ਹੈ।
ਜੀ। ਜੀ। ਹੂੰ।
ਠੀਕ ਹੈ ਨਾ ਗੱਲ?
ਜੀ।
ਇਹਨਾਂ ਦਾ ਜਿਹੜਾ ਸ਼ਾਹ ਲੀਡਰ ਹੈ ਉਹਦਾ ਮਦਾਰੀ ਹੈ, ਇਹ ਬਾਂਦਰ ਤੇ ਬਾਂਦਰੀ ਕਹਿੰਦਾ ਕਿਸੇ ਨੂੰ, ਬਿੱਟੂ ਨੂੰ ਕਹਾ ਬਾਂਦਰ, ਇਹ ਬਾਂਦਰੀ, ਉਹ ਜਿਵੇਂ ਨਚਾਉਂਦਾ ਉਹ ਚੁੱਕਰ ਨੱਚਦੇ ਨੇ।
ਹੂੰ। ਜੀ। ਤੁਸੀਂ ਭਾਵੇਂ ਇੱਕ ਮੁਹਾਵਰੇ ਦੀ ਉਦਾਹਰਨ ਹੀ ਦਿੱਤੀ ਹੈ, ਕਿਸ ਤਰ੍ਹਾਂ ਦੀ ਇੱਕ ਗੱਲ ਬਣੀ ਹੁੰਦੀ ਹੈ, ਪਰ ਕਈ ਲੋਕ ਕਹਿੰਦੇ ਆ ਕਿ ਬੀਬੀਆਂ ਬਾਰੇ ਸ਼ਬਦ ਦਾ ਸਤਿਕਾਰਯੋਗ ਬੋਲਣੇ ਚਾਹੀਦੇ ਆ, ਚਾਹੇ ਵਿਰੋਧ ਹੀ ਕਰੀਏ ਆਪਾਂ।
ਠੀਕ ਹੈ ਨਾ ਗੱਲ? ਮਦਾਰੀ ਨਹੀਂ ਕੋਈ ਸਤਿਕਾਰਯੋਗ ਬੰਦ, ਜੋ ਉਹ ਅਗਲਾ ਨਹੀਂ ਸਤਿਕਾਰ ਸਾਡਾ ਕਰੂਗਾ, ਚਾਹੇ ਜੈਂਟਸ ਹੋਵੇ ਚਾਹੇ ਲੇਡੀਜ਼ ਹੋਵੇ, ਜੇ ਸਾਡਾ ਕੋਈ ਸਤਿਕਾਰ ਕੌਮ ਦਾ ਸਤਿਕਾਰ ਨਹੀਂ ਕਰੂ, ਉਹਦਾ ਸਤਿਕਾਰ ਕਿਵੇਂ ਕੀਤਾ ਜਾਊਗਾ?
ਹੂੰ।
ਸਾਡੇ ਬਾਰੇ ਕੋਈ ਭੱਦਾ, ਸਾਡੇ ਧਰਮ ਬਾਰੇ ਭੱਦਾ ਬੋਲੂਗਾ, ਸਾਡੇ ਬਾਰੇ ਭੱਦਾ ਬੋਲੂਗਾ, ਫਿਰ ਕਾਹਦਾ ਸਤਿਕਾਰ ਹੁੰਦੇ ਨੇਗੇ?
ਜੀ। ਜੀ। ਵੈਸੇ ਤਾਂ ਦਿੱਲੀ ਅੰਦੋਲਨ ਹੈ ਜਿਹੜਾ, ਉਹ ਸਾਰੀ ਦੁਨੀਆ ਨੇ ਦੇਖਿਆ, ਉਹਨੂੰ ਕੋਈ ਭੁਲੇਖੇ ਨਹੀਂ ਕਿਸੇ ਦੇ, ਪਰ ਬੀਬੀ ਕੰਗਨਾ ਰਣੌਤ ਨੂੰ ਕਿਵੇਂ ਭੁਲੇਖਾ ਹੋ ਸਕਦਾ?
ਮਤਲਬ
ਇਹ ਵੀ ਕਿਹਾ ਗਿਆ ਕਿ ਉੱਥੇ ਤੇ ਇੰਨਾ ਜ਼ਿਆਦਾ ਉਹਨੂੰ ਰੋਕ ਦਿੱਤਾ ਗਿਆ ਉੱਥੇ।
ਨਹੀਂ, ਮੈਨੂੰ ਦੁਬਾਰੇ ਕਹਿਣਾ ਪਊਗਾ ਵੀ ਜਿਵੇਂ ਮਦਾਰੀ ਨਚਾਵੇ ਮੈਨੂੰ ਕਿ ਨੱਚਣਾ ਪੈਂਦਾ।
ਹੂੰ।
ਮਤਲਬ ਬਾਂਦਰ ਨੇ ਰੋਟੀ ਵੀ ਖਾਣੀ ਹੈ ਨਾ, ਵੀ ਖੇਡਾਂ ਪਾਉਂਦਾ, ਜਦੋਂ ਖੇਡਾਂ ਪੈਂਦਾ ਦੇਖਿਆ ਕਦੇ ਏਦਾਂ?
ਹੂੰ।
ਦੇਖਿਆ ਪਿੰਡਾਂ 'ਚ ਬਹੁਤ ਜ਼ਿਆਦਾ ਖੇਡਾਂ।
ਜੀ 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 ਜੀ।
ਜੋ ਮਦਾਰੀ ਕਹਿੰਦਾ ਹੈ ਬਾਂਦਰ ਨੂੰ ਉਹੀ ਕੁਛ ਕਰਨਾ ਪੈਂਦਾ ਹੈਗਾ।
ਹੂੰ।
ਸਮਝ ਗਏ ਗੱਲ?
ਮਤਲਬ ਜਿੰਨੇ ਭੈੜੇ ਤੋਂ ਭੈੜੇ ਬਿਆਨ ਆਏ ਆ, ਚਾਹੇ ਕਿਸਾਨ ਅੰਦੋਲਨ ਵਿੱਚ ਰੇਪ ਹੋਣ ਦੀ ਗੱਲ ਦੀ ਉਹਨੇ ਝੂਠੀ ਗੱਲ ਆਖੀ ਜਾਂ ਕੋਈ ਹੋਰ ਗੱਲਾਂ ਆਖੀਆਂ, ਸਾਰੀਆਂ ਕਿਸੇ ਦੇ ਕਹਿਣ ਤੇ ਬੋਲ ਰਹੀ ਹੈ ਬੀਬੀ।
ਇਹਨਾਂ ਤੋਂ ਹਾਂ, ਮੈਂ ਕਹਿੰਦਾ ਇੱਕ ਮਿਸਾਲ ਆ ਸਾਡਾ ਅੰਦੋਲਨ ਕਿਸਾਨਾਂ ਦਾ, ਸੰਯੁਕਤ ਕਿਸਾਨ ਮੋਰਚੇ ਦਾ ਸ਼ਾਂਤਮਈ ਅੰਦੋਲਨ।
ਜੀ।
ਮਤਲਬ ਕਿਸੇ ਨੂੰ ਮੰਦਾ ਨਹੀਂ ਬੋਲਿਆ ਗਿਆ, ਕਿਸੇ ਨੂੰ ਕੁਛ ਨਹੀਂ ਕਰਿਆ ਗਿਆ, ਠੰਡੇ ਮਤੇ ਨਾਲ ਦਾ ਅੰਦੋਲਨ ਚਲਾਇਆ।
ਹੂੰ।
ਜਿਹੜੀਆਂ ਸ਼ਕਤੀਆਂ ਸਾਨੂੰ ਖਰਾਬ ਕਰਨਾ ਚਾਹੁੰਦੀਆਂ ਉਹਨਾਂ ਨੇ ਖਰਾਬ ਵੀ ਕਰਿਆ, ਖਤਮ ਚੱਕਰ ਕਰੇ। ਜੇ ਆਪਾਂ ਗੱਲ ਕਰ ਲਈਏ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਉਹਨਾਂ ਨੇ ਹੋਰ ਵੀ ਰੌਲੇ ਪਾਏ, ਪਰ ਜਿਹੜੀ ਸਾਡੀ ਕਿਸਾਨ ਲੀਡਰ ਸੀ ਜਾਂ ਸਾਡੇ ਵਰਕਰ ਜੋ ਸਿਆਣੇ ਸੀ, ਆਪਦੇ ਅੰਦੋਲਨ ਸ਼ਾਂਤ ਰੱਖ ਕੇ ਸਾਲ ਤੋਂ ਉੱਤੇ ਅੰਦੋਲਨ ਚਲਾਇਆ ਉਹ ਤੇ ਲੈ।
ਹੂੰ। ਹੂੰ। ਜੀ।
ਚਲੋ ਮੈਂ ਕਹਿੰਦਾ ਵੀ ਜਿਹੜੀ ਕੌਮ ਦੇ ਨਾਲ ਬਣਦੀ ਨਾ ਹੋਵੇ ਉਹਦੇ ਖਿਲਾਫ ਬੋਲਣਾ ਮਾੜੀ ਗੱਲ ਹੈ।
ਜੀ।
ਅੱਜ ਉਹ ਸਿੱਖਾਂ ਦੇ ਖਿਲਾਫ ਬੋਲਦੀ ਹੈ, ਸਵੇਰੇ ਮੁਸਲਮਾਨਾਂ ਦੇ ਖਿਲਾਫ ਬੋਲੂ, ਫਿਰ ਉਹ ਈਸਾਈਆਂ ਦੇ ਖਿਲਾਫ ਬੋਲੂ, ਉਹਦਾ ਬੋਲੂ ਬੋਲੂਗੀ।
ਜੀ।
ਅਸੀਂ ਇਸ ਗੱਲ ਨੂੰ ਜਿਹੜਾ ਕੋਈ ਮੰਦਾ ਚੰਗਾ ਬੋਲਦਾ, ਅਸੀਂ ਕਦੇ ਕੋਈ ਗੱਲ ਕਹੀ ਹੈ ਕਿ ਸਾਥੋਂ ਗੱਲਾਂ ਦੋ ਪੁੱਛੀਆਂ ਉਹਨਾਂ ਸਾਨੂੰ ਕੋਈ ਪਤਾ ਨਹੀਂ, ਮੈਨੂੰ ਜਵਾਬ ਦੇਣਾ ਪੈ ਗਿਆ।
ਜੀ। ਜੀ।
ਅਸੀਂ ਅੱਜ ਤੱਕ ਸਾਡੇ ਕਿਸੇ ਲੀਡਰ ਨੇ ਕਿਸੇ ਨੂੰ ਮੰਦਾ ਚੰਗਾ ਕਿਹਾ ਹੋਵੇ ਜਾਂ ਗੱਲ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ। ਹੂੰ।
ਤੇ
ਨਾਲ ਹੀ ਬੀਬੀ ਇਹ ਵੀ ਕਹਿੰਦੀ ਹੈ, ਕਹਿੰਦੀ ਕਿ ਕਿਸਾਨੀ ਅੰਦੋਲਨ ਤਾਂ ਇਹਦੇ ਬੜੀ ਲੰਮੀ ਪਲੈਨਿੰਗ ਦੇ ਕਰਕੇ ਆਏ ਸੀ ਪੰਜਾਬ ਤੋਂ ਕਿਸਾਨ, ਇਹ ਤੇ ਹੋਰ ਕੁਝ ਕਰਨਾ ਚਾਹੁੰਦੇ ਸੀ, ਬੰਗਲਾਦੇਸ਼ ਵਰਗੇ ਹਾਲਾਤ ਬਣਾ ਸਕਦੇ ਸੀ ਉਦੋਂ ਜੇ ਲੰਮਾ ਚੱਲਦਾ। ਇਹ ਤਾਂ ਕਹਿੰਦੇ ਸਾਡੀ ਸਰਕਾਰ ਦੀ ਸੂਝ ਸੀ ਕਿ ਕਾਨੂੰਨ ਵਾਪਸ ਲੈ ਲਏ ਤੇ ਵਾਪਸ ਚ ਭੇਜ ਦਿੱਤਾ ਗਿਆ।
ਉਹ ਕਿਸਾਨ ਨਹੀਂ, ਉਹ ਕਿਸਾਨ ਨਹੀਂ ਲੈਣ ਤੇ ਉਹ ਜਿੱਦੇ ਬੰਗਲਾਦੇਸ਼ ਦਾ ਹਾਲ ਹੋਊਗਾ, ਉੱਧਰ ਦੇਸ਼ ਦੇ ਸਾਰੇ ਲੋਕ ਹੋਣਗੇ, ਦੁਕਾਨਦਾਰ ਹੋਣਗੇ, ਮਜ਼ਦੂਰ ਹੋਣਗੇ, ਮੁਲਾਜ਼ਮ ਹੋਣਗੇ।
ਹੂੰ।
ਜੋ ਜੋ ਲੋਕਾਂ ਦਾ ਪਸੰਗਾ ਕੱਸੀ ਜਾਣਗੇ ਆਰਥਿਕ ਤੌਰ ਤੇ, ਉਹ ਫੁੱਟਬਾਲ ਨੂੰ ਪਹਿਲਾਂ ਦਬਾਂਗੇ, ਪੜਾਕਾ ਪਊ ਗਿਆ।
ਜੀ। ਹੂੰ।
ਬੰਗਲਾਦੇਸ਼ ਵਾਲੀ ਮਹਾਰਾਣੀ ਨੇ ਵੀ ਉਹੀ ਕੰਮ ਕਰਿਆ, ਉਹ ਲੋਕ ਭੜਕ ਗਏ। ਇਹ ਕੱਸੀ ਜਾਣਗੇ, ਆਪੇ ਲੋਕਾਂ ਨੇ ਭੜਕਣਾ ਹੀ ਭੜਕਣਾ ਨਾ।
ਜੀ। ਜੀ।
ਹਜੇ ਸਾਡਾ ਕੋਈ ਇਰਾਦਾ ਨਹੀਂ ਵੀ ਅਸੀਂ ਕੋਈ ਬੰਗਲਾਦੇਸ਼ ਵਰਗਾ ਕੰਮ ਕਰਨਾ ਚਾਹੀਏ ਨਾ।
ਹੂੰ।
ਅਸੀਂ ਕਹਿੰਦਾ ਸਾਡਾ ਦੇਸ਼ ਸ਼ਾਂਤ ਰਹੇ। ਅਸੀਂ ਤਿੰਨ ਚੀਜ਼ਾਂ ਦੀ ਰੱਖਿਆ ਕਰਦੇ ਹਾਂ, ਝੰਡੇ ਦੀ, ਜਿਹੜਾ ਸਾਡਾ ਰਾਸ਼ਟਰੀ ਝੰਡਾ ਹੈ, ਸੰਵਿਧਾਨ ਦੀ, ਤੇ 26 ਜਨਵਰੀ ਜਾਂ 15 ਅਗਸਤ ਮਨਾਈਏ, ਉਹਦੀ ਅਸੀਂ ਰੱਖਿਆ ਕਰਦੇ ਹਾਂ।
ਹੂੰ। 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 ਤੇ ਜਿਹੜੇ ਇਹ ਚਰਚਾ ਚੱਲ ਰਹੀ, ਜਿਵੇਂ ਕਿਉਂਕਿ ਹੁਣ ਸੁਪਰੀਮ ਕੋਰਟ ਤੱਕ ਮੁੱਦਾ ਚਲਿਆ ਗਿਆ, ਦੂਜੇ ਪੜਾਅ ਦੇ ਅੰਦੋਲਨ 'ਚ ਬੇਸ਼ੱਕ ਸਿੱਧੇ ਤੌਰ 'ਤੇ ਤੁਹਾਡਾ ਉਸ ਅੰਦੋਲਨ ਨਾਲ ਨਹੀਂ ਕੋਈ ਨਾਤਾ, ਪਰ ਫਿਰ ਵੀ ਸੰਯੁਕਤ ਕਿਸਾਨ ਮੋਰਚੇ ਦੀਆਂ ਮੀਟਿੰਗਾਂ ਦਾ ਸਿਲਸਿਲਾ ਵੀ ਚੱਲਿਆ। ਹੁਣ ਜਿਹੜੀ ਗੱਲ ਜਿੱਥੇ ਤੱਕ ਪੁੱਜੀ ਹੈ, ਉਹਦੇ ਵਿੱਚੋਂ ਹੱਲ ਨਿਕਲਦਾ ਨਜ਼ਰ ਆਉਂਦਾ ਤੁਹਾਨੂੰ ਜਾਂ ਫਿਰ ਰੇੜਕਾ ਹੀ ਰਹੇਗਾ?
ਨਹੀਂ, ਸਰਕਾਰ ਇੱਕ ਗੱਲ ਤੇ ਤੁਲੀ ਹੋਈ ਆ, ਚਾਹੇ ਸਾਡੀ ਕੋਰਟ ਸਰਕਾਰ ਨੂੰ ਕੋਰਟ ਹੁਕਮ ਕਰੇ ਜਾਂ ਸਰਕਾਰ ਗੱਲ ਮੰਨੇ, ਉਹ ਬਣਾਉਣ ਨੂੰ ਫਿਰਦੇ ਨੇ ਕਮੇਟੀ।
ਹੂੰ। ਜੀ।
ਮੈਂ ਤੁਹਾਡੇ ਰਾਹੀਂ ਸਾਡੇ ਲੀਡਰ ਨੂੰ ਕਹਿੰਦਾ, ਕਮੇਟੀ ਤੇ ਕੋਈ ਭਰੋਸਾ ਨਹੀਂ।
ਹੂੰ।
ਜਦੋਂ ਕਮੇਟੀ ਬਣ ਗਈ, ਜਿਹੜਾ ਮਸਲਾ ਖੂਹ ਖਾਤੇ ਜਾ ਚੁੱਕਿਆ।
ਜੀ।
ਉਹ ਮੁੜ ਅੱਜ ਪਹਿਲੀ ਕਮੇਟੀ ਬਣੂ, ਬੜੇ ਬੜੇ ਮੁੱਦਿਆਂ ਤੇ ਬੜੀਆਂ ਕਮੇਟੀਆਂ ਬਣੀਆਂ, ਵਿੱਚੇ ਤੁਰੀਆਂ ਫਿਰਦੀਆਂ।
ਜੀ।
ਮੈਂ ਤੁਹਾਡੇ ਰਾਹੀਂ ਉਹਨੂੰ ਕਹਿਣਾ ਚਾਹੁੰਦਾ, ਕਮੇਟੀ ਪੂਰੀ ਕੋਈ ਨਾ ਮੰਨੇ, ਸਰਕਾਰ ਮੰਗਾਂ ਮੰਨੇ, ਥੋੜੀਆਂ ਮੰਨੇ, ਬਾਹਲੀਆਂ ਮੰਨੇ, ਜਿੰਨੀਆਂ ਕੁ ਮੰਗਾਂ ਮੰਨੀਆਂ ਅੰਦੋਲਨ ਸਮਾਪਤੀ ਹੋ ਸਕਦਾ ਵੀ ਇੰਨੀਆਂ ਮੰਨੀਆਂ, ਫਿਰ ਦੁਬਾਰੇ ਲੜ ਪਾਂਗੇ, ਕੋਈ ਫਰਕ ਨਹੀਂ ਪੈਂਦਾ।
ਜੀ। ਪਰ ਤੁਹਾਨੂੰ ਇਹ ਕਮੇਟੀ ਦੇ ਸਮਝ ਆਉਂਦੀ ਹੈ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਕੇਂਦਰ ਤੇ ਹਰਿਆਣਾ ਦੋਵੇਂ ਬੈਠਣ, ਹਾਲਾਂਕਿ ਮਸਲਾ ਤਾਂ ਸਿੱਧਾ ਹੀ ਕੇਂਦਰ ਸਰਕਾਰ ਨਾਲ ਹੈ, ਪਰ ਇੱਥੇ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਬੈਠਣ ਲਈ ਕਿਹਾ ਜਾ ਰਿਹਾ।
ਕਹਿਣ ਵੀ ਤੁਹਾਨੂੰ ਇੱਕ ਕਿ ਮਸਲਾ ਹੱਲ ਤਾਂ ਕਰਨਾ ਸੈਂਟਰ ਸਰਕਾਰ ਨੇ, ਤੇ ਸਟੇਟ ਸਰਕਾਰਾਂ ਕਹਿੰਦੀਆਂ, ਸਟੇਟ ਸਰਕਾਰਾਂ ਤਾਂ ਪਹਿਲਾਂ ਹੀ ਕਰਦੇ ਜਾਂਦੀਆਂ ਤਾਂ ਸਾਰੇ ਹੁੰਦਾ ਮਤਲਬ ਜੇ ਸਟੇਟ ਸਰਕਾਰਾਂ ਕੁਛ ਨਹੀਂ, ਸੈਂਟਰ ਨੇ ਕਰਨਾ।
ਜੀ। ਹੂੰ।
ਮੈਂ ਤੁਹਾਡੇ ਰਾਹੀਂ ਦੁਬਾਰੇ ਫੇਰ ਸਾਡੇ ਲੀਡਰ ਨੂੰ ਬੇਨਤੀ ਕਰਦਾ, ਕਮੇਟੀ ਤੇ ਸਹਿਮਤੀ ਨਾ ਕਰਨਾ।
ਹੂੰ। ਮਤਲਬ ਕਮੇਟੀ ਦੇ ਵਿੱਚੋਂ ਕੋਈ ਹੱਲ ਨਿਕਲਣ ਦੀ ਆਸ ਨਹੀਂ ਲੱਗਦੀ ਤੁਹਾਨੂੰ?
ਨਾ। ਦੱਸੋ ਕਿਹੜੇ ਮੁੱਦੇ ਦੇ ਹੱਲ ਨਿਕਲਿਆ?
ਹੂੰ।
ਦੱਸੋ ਮੈਨੂੰ ਕਿਸੇ ਇੱਕ ਮੁੱਦਾ ਤੁਹਾਨੂੰ ਫਲਾਣੇ ਥਾਂ ਕਮੇਟੀ ਬਣੀ ਤੋਂ ਹੱਲ ਹੋ ਗਿਆ। ਸਵਾਲ ਹੀ ਨਹੀਂ ਪੈਦਾ ਹੁੰਦਾ ਕਮੇਟੀ ਬਣ ਕੇ ਹੱਲ ਹੋ ਜੇ।
ਹੂੰ।
ਸਿੱਧਾ ਕਮੇਟੀ ਦਾ ਵਿਚੋਲਾ ਤਾਂ ਉਦੋਂ ਪਾਈਦਾ ਹੁੰਦਾ ਜੇ ਜਾਂ ਸਰਕਾਰ ਸਿਆਣੀ ਨਹੀਂ ਹੈਗੀ ਜਾਂ ਲੜਨ ਵਾਲੇ ਲੀਡਰ ਸਿਆਣੇ ਨਹੀਂ ਹੈਗੇ, ਉਹ ਬਹਿ ਕੇ ਗੱਲ ਕਰ ਲੈਣ ਵੀ ਆਹ ਮੰਗਾਂ ਮੰਨਦੇ ਨਹੀਂ ਮੰਨਦੇ।
ਜੀ। ਹੂੰ।
ਕਮੇਟੀ ਦਾ ਮਤਲਬ ਹੁੰਦਾ ਹੈਗਾ ਵੀ ਮਤਲਬ ਅੰਦੋਲਨ ਨੂੰ ਟਾਲਣਾ।
ਜੀ। ਤਾਂ ਤੁਸੀਂ ਸਾਡੇ ਨਾਲ ਜੁੜ ਕੇ ਗੱਲਬਾਤ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।